ਹੇ ਮੰਤਰਾ ਡਾਕਟਰ ਸਾਹਿਬ ਅੱਜ ਤੁਸੀਂ ਚੈਕਿੰਗ ਕੀਤੀ ਹੈ ਜੀ ਪੰਜਾਬ ਦੇ ਵਿੱਚ ਕੀ ਕੀ ਪਾਇਆ ਜੀ ਮੈਨੂੰ ਵੀ ਪਿਆ ਹੈ ਜੀ ਅਸੀਂ ਇੱਥੇ ਮਾਨਯੋਗ ਐਸਐਮਓ ਸਾਹਿਬ ਦੇ ਹੁਕਮਾਂ ਦੇ ਨਾਲ ਚੈਕਿੰਗ ਕੀਤੀ ਹੈ ਅੱਜ ਇੱਕ ਬਿਕਰੀ ਦੀ ਚੈਕਿੰਗ ਕੀਤੀ ਹੈ ਤੇ ਇੱਕ ਜਿਹੜਾ ਇੱਥੇ ਨਾਲ ਓਪਨ ਸਟਾਲ ਲੱਗਾ ਹੋਇਆ ਛੁਕ ਆਪਣੇ ਛੋਲੇ ਭਟੂਰੇ ਦਾ ਉਹਦੀ ਚੈਕਿੰਗ ਕੀਤੀ ਹੈ ਦੇਖ ਲਈ ਵਿੱਚ ਅਸੀਂ ਇਹ ਪਾਇਆ ਕਿ ਜਿਹੜਾ ਉੱਤੇ ਸਮਾਨ ਹੈ ਉਹਦੇ ਤੇ ਕੋਈ ਮੈਨੂਫੈਕਚਰਿੰਗ ਜਾਂ ਐਕਸਪਾਇਰੀ ਡੇਟ ਨਹੀਂ ਲੱਗੀ ਹੋਈ ਜਿਸ ਦਾ ਮੈਨੂੰ ਇਹ ਪਤਾ ਨਹੀਂ ਲੱਗ ਸਕਦਾ ਕਿ ਇਹ ਚੀਜ਼ ਕਦੋਂ ਬਣੀ ਹੈ ਤੇ ਕਿੰਨੇ ਸਮੇਂ ਤੱਕ ਇਸਨੂੰ ਸੰਭਾਲ ਕੀਤੀ ਜਾ ਸਕਦੀ ਹੈ ਤੇ ਜਿਹੜਾ ਉਥੇ ਨੜਕਾ ਉਹ ਵੇਚ ਰਿਆ ਸੀਗਾ ਜਿਹੜਾ ਸ਼ਾਪ ਤੇ ਬੈਠਾ ਹੁੰਦਾ ਆ ਉਹਦੇ ਕੋਈ ਹੈੱਡ ਕਵਰ ਹੈਂਡ ਕਵਰ ਕੋਈ ਨਹੀਂ ਪਾਇਆ ਗਿਆ ਉਹਦੀ ਪਰਸਨਲ ਹਾਈਜਨ ਵੀ ਹੋਰ ਪਾਈ ਗਈ ਤੇ ਉਸ ਦੁਕਾਨ ਦੇ ਉੱਤੇ ਨਾ ਕੋਈ ਵਾਸ਼ਿੰਗ ਹੈਂਡ ਵਾਸ਼ਿੰਗ ਏਰੀਆ ਸੀਗਾ ਨਾ ਹੀ ਕੋਈ ਯੂਰੀਨਲ ਸੀਗਾ ਤੇ ਜਿਹੜਾ ਕਿਚਨ ਏਰੀਆ ਸੀ ਉਹ ਵੀ ਬਹੁਤ ਪੈਥੈਟਿਕ ਕੰਡੀਸ਼ਨ ਚ ਪਾਇਆ ਗਿਆ ਸਾਫ ਸਫਾਈ ਨਹੀਂ ਸੀ ਅਨ ਹਾਈਜਨਿਕ ਸੀਗਾ ਉਹਨਾਂ ਨੂੰ ਉਸ ਬਾਰੇ ਸਖਤ ਅਦਾਦ ਕੀਤੀ ਗਈ ਹੈ ਕਿ ਇਹ ਜਿਹੜੇ ਕੱਪ ਕਈ ਕਿਸੇ ਨੇ ਦੇਖੇ ਸੀ ਜਿਨ੍ਹਾਂ ਨੂੰ ਉਹਦੀ ਲੱਗੀ ਸੀ ਉਹ ਸਾਰੇ ਸਟਵਾਏ ਗਏ ਨੇ ਤੇ ਸਟਾਰਟ ਕਰਵਾਏ ਗਏ ਨੇ ਤੇ ਉਹਨਾਂ ਨੂੰ ਸਖਤ ਅਦਾਦ ਕੀਤੀ ਗਈ ਹੈ ਕਿ ਤੁਸੀਂ ਆ ਇਹਦੇ ਅੱਗੇ ਤੋਂ ਇਹਦਾ ਖਿਆਲ ਰੱਖੋ ਪਰਸਨਲ ਆਈਡੀ ਦਾ ਖਿਆਲ ਰੱਖੋ ਤੇ ਜਿਹੜਾ ਵੀ ਸਮਾਨ ਤੁਸੀਂ ਅੱਗੇ ਲੋਕਾਂ ਨੂੰ ਦੇ ਰਹੇ ਹੋ ਉਹ ਬਿਲਕੁਲ ਸਾਫ਼ ਸਵਸ਼ਟ ਤੇ ਵਧੀਆ ਬਣਿਆ ਹੋਣਾ ਚਾਹੀਦਾ ਜਿੱਤੇ ਟਾਈਮ ਲੱਗਿਆ ਹੋਣਾ ਦੇ ਦੇ ਕਦੋਂ ਬਣਿਆ ਤੇ ਕਦੋਂ ਤੱਕ ਇਹ ਵੇਚਿਆ ਜਾ ਸਕਦਾ ਇਹ ਸੱਜਣੇ ਕੰਮ ਕਰਦੇ ਨਾ ਨਾ ਲੈਪ ਇਹ ਭਟੂਰੇ ਖੋਣੇ ਵਾਲੇ ਨੂੰ ਅਸੀਂ ਆ ਕੇ ਦੇਖਿਆ ਕਿ ਇਹਨਾਂ ਨੇ ਓਪਨ ਦੇ ਵਿੱਚ ਲਗਾਏ ਹੋਏ ਨੇ ਆਪਣਾ ਜਿਹੜਾ ਸ਼ੈਡਿਊਲ ਲਾਇਆ ਹੋਇਆ ਅੰਦਰ ਉਹਦੇ ਕੰਮ ਕਰ ਰਹੇ ਨੇ ਇੱਥੇ ਵੀ ਹਾਲਤ ਮੈਨੂੰ ਬਹੁਤ ਬੁਰੀ ਲੱਗੀ ਆ ਸਫਾਈ ਦਾ ਕੋਈ ਖਿਆਲ ਨਹੀਂ ਹੈ ਜੀ ਜਿਹੜੇ ਇੱਥੇ 507 ਲੋਕ ਕੰਮ ਕਰ ਰਹੇ ਨੇ ਉਹਨਾਂ ਨੇ ਕੋਈ ਹੈੱਡ ਕਵਰ ਨਹੀਂ ਪਾਇਆ ਤੇ ਨਾ ਹੀ ਉਹਨਾਂ ਦੀ ਹੈਂਡ ਹਾਈਜੀਨ ਪਰਸਨਲ ਹਾਈਜੀਨ ਦੀ ਕੋਰ ਪਾਈ ਗਈ ਜਿਹੜਾ ਵਾਸ਼ਿੰਗ ਏਰੀਆ ਆ ਉਹਦਾ ਕੋਈ ਪ੍ਰੋਪਰ ਅਰੇਂਜਮੈਂਟ ਨਹੀਂ ਹੈਗਾ ਜਿਹੜੇ ਬਰਤਨ ਯੂਜ਼ ਕੀਤੇ ਜਾਂਦੇ ਉਹਨਾਂ ਨੂੰ ਵਾਸ਼ਿੰਗ ਕਰਨ ਲਈ ਵਾਸ਼ ਕਰਨ ਲਈ ਸਾਫ਼ ਕਰਨ ਲਈ ਕੋਈ ਪਾਪਰ ਪ੍ਰੋਪਰ ਅਰੇਂਜਮੈਂਟ ਨਹੀਂ ਹੈਗੇ ਊੜਾ ਸੁੱਟਣ ਦੀ ਕੋਈ ਸੈਪਰੇਟ ਏਰੀਆ ਨਹੀਂ ਹੈਗਾ ਤੇ ਹੈਂਡ ਵਾਸ਼ ਕਰਨ ਦੀ ਕੋਈ ਏਰੀਆ ਤੇ ਨਹੀਂ ਪਾਇਆ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੀਦਾ ਲੋਕਾਂ ਨੂੰ ਅਪੀਲ ਇਹ ਕੀ ਕੀਤੀ ਜਾਊਗੀ ਕਿ ਜੀ ਦੇਖੋ ਜੀ ਇਹ ਜਿਹੜੇ ਖਾਣ ਪੀਣ ਦਾ ਸਮਾਨ ਹੁੰਦਾ ਆ ਆਪਾਂ ਖਾ ਇਹ ਤਾਂ ਸਿੱਧਾ ਅਸਰ ਆਪਣੀ ਸਿਹਤ ਨਾਲ ਹੁੰਦਾ ਜਿੰਨਾ ਬੱਚੇ ਬਹੁਤ ਸ਼ਕੀਨ ਹੁੰਦੇ ਬੱਚੇ ਇਹ ਚੀਜ਼ਾਂ ਖਾਂਦੇ ਨੇ ਬਿਮਾਰ ਪੈਂਦੇ ਨੇ ਜਿਹਦੇ ਨਾਲ ਬਹੁਤ ਟੈਨਸ਼ਨ ਹੋ ਜਾਂਦੀ ਹੈ ਤੇ ਇਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ ਇਹ ਤੁਸੀਂ ਆਪ ਦੇਖ ਸਕਦੇ ਹੋ ਤੇ ਇਹਨੂੰ ਰਿਪੋਰਟ ਕਰ ਸਕਦੇ ਹੋ ਤੇ ਇਹਦੇ ਬਾਰੇ ਜਦੋਂ ਲੱਗੇ ਕਿ ਸਫਾਈ ਨਹੀਂ ਹੈ ਤੁਸੀਂ ਡਿਮਾਂਡ ਕਰੋ ਕਿ ਚੀਜ਼ਾਂ ਨੂੰ ਸਾਫ਼ ਮਿਲੇ ਤੇ ਇਹ ਚੀਜ਼ਾਂ ਦਾ ਆਪ ਵੀ ਖਿਆਲ ਰੱਖਿਆ ਜਾ ਸਕਦਾ ਆਪਣੇ ਪੇਰੈਂਟਸ ਦੇ ਤੌਰ ਤੇ ਲੱਗੀ ਹੈ ਸਫਾਈ ਦਾ ਕੋਈ ਖਿਆਲ ਨਹੀਂ ਹੈ ਜੀ ਜਿਹੜੇ ਇੱਥੇ 507 ਲੋਕ ਕੰਮ ਕਰ ਰਹੇ ਨੇ ਉਹਨਾਂ ਨੇ ਕੋਈ ਹੈੱਡ ਕਵਰ ਨਹੀਂ ਪਾਇਆ ਕਿ ਨਹੀਂ ਉਹਨਾਂ ਦੇ ਹੈਂਡ ਹਾਈਜੀਨ ਪਰਸਨਲ ਹਾਈਜੀਨ ਦੇ ਕੋਰ ਪਾਈ ਗਈ ਜਿਹੜਾ ਵਾਸ਼ਿੰਗ ਏਰੀਆ ਆ ਉਹਦਾ ਕੋਈ ਪ੍ਰੋਪਰ ਅਰੇਂਜਮੈਂਟ ਨਹੀਂ ਹੈਗਾ ਜਿਹੜੇ ਬਰਤਨ ਯੂਜ਼ ਕੀਤੇ ਜਾਂਦੇ ਉਹਨਾਂ ਨੂੰ ਵਾਸ਼ਿੰਗ ਕਰਨ ਲਈ ਵਾਸ਼ ਕਰਨ ਲਈ ਸਾਫ਼ ਕਰਨ ਲਈ ਕੋਈ ਪਾਪਰ ਪ੍ਰੋਪਰ ਅਰੇਂਜਮੈਂਟ ਨਹੀਂ ਹੈਗੇ ਕੂੜਾ ਸੁੱਟਣ ਦੀ ਕੋਈ ਸੈਪਰੇਟ ਏਰੀਆ ਨਹੀਂ ਹੈਗਾ ਤੇ ਹੈਂਡ ਵਾਸ਼ ਕਰਨ ਦੀ ਕੋਈ ਏਰੀਆ ਤੇ ਨਹੀਂ ਪਾਇਆ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੀਦਾ ਲੋਕਾਂ ਨੂੰ ਅਪੀਲ ਇਹ ਕੀ ਕੀਤੀ ਜਾਊਗੀ ਕਿ ਜੀ ਦੇਖੋ ਜੀ ਇਹ ਜਿਹੜੇ ਖਾਣ ਪੀਣ ਦੇ ਸਮਾਨ ਹੁੰਦਾ ਆਪਾਂ ਖਾਂਦੇ ਆ ਇਹਦਾ ਸਿੱਧਾ ਅਸਰ ਆਪਣੀ ਸਿਹਤ ਨਾਲ ਹੁੰਦਾ ਆ ਇਹਨਾਂ ਬੱਚੇ ਬਹੁਤ ਸ਼ਿਕੀਨ ਹੁੰਦੇ ਬੱਚੇ ਵੀ ਕੀ ਕਹਾਂਦੇ ਨੇ ਬਿਮਾਰ ਪੈਂਦੇ ਨੇ ਜਿਹਦੇ ਨਾਲ ਬਹੁਤ ਟੈਨਸ਼ਨ ਹੋ ਜਾਂਦੀ ਹੈ ਤੇ ਇਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ ਇਹ ਤੁਸੀਂ ਆਪ ਦੇਖ ਸਕਦੇ ਹੋ ਤੇ ਇਹਨੂੰ ਰਿਪੋਰਟ ਕਰ ਸਕਦੇ ਹੋ ਤੇ ਇਹਦੇ ਬਾਰੇ ਜਦੋਂ ਲੱਗੇ ਕਿ ਸਫਾਈ ਨਹੀਂ ਹੈ ਤੁਸੀਂ ਡਿਮਾਂਡ ਕਰੋ ਕਿ ਚੀਜ਼ਾਂ ਨੂੰ ਸਾਫ਼ ਮਿਲੇ ਤੇ ਇਹ ਚੀਜ਼ਾਂ ਦਾ ਆਪ ਹੀ ਖਿਆਲ ਰੱਖਿਆ ਜਾ ਸਕਦਾ ਆਪਣੇ ਟੇਨੈਂਟਸ ਦੇ ਤੌਰ 'ਤੇ